ਹਾਂਜੀ ਕਿਸਾਨ ਵੀਰੋ, ਹੁਣ ਆਪਾਂ PR 131 variety ਤੇ supreme 110 ਵੈਰਾਈਟੀ ਤੇ ਆਖਰੀ ਸਪਰੇਅ ਆਪਾਂ ਕਰਨੀ ਹੈ। ਤੇ ਇਸ ਤੋਂ ਪਹਿਲਾਂ ਆਪਾਂ ਇੱਕ ਸਪਰੇਅ ਕਰ ਚੁੱਕੇ ਹਾਂ PR 131 variety ਤੇ supreme 110 ਵੈਰਾਈਟੀ ਦੇ, ਜਿਹੜੀ ਕਿ ਆਪਾਂ ਨਿਸਾਰੇ ਤੋਂ ਪਹਿਲਾਂ ਗੋਭ ਸਮੇਂ ਆਪਾਂ ਕੀਤੀ ਸੀ। ਆਪਾਂ ਦੋ ਸਪਰੇਆਂ ਹੀ ਕਰਦੇ ਹਾਂ, ਪਿਛਲੀ ਵਾਰ ਵੀ ਆਪਾਂ ਦੋ ਸਪਰੇਆਂ ਹੀ ਕਰਦੇ ਹਾਂ, ਇੱਕ ਨਿਸਾਰੇ ਤੋਂ ਪਹਿਲਾਂ ਤੇ ਇੱਕ ਨਿਸਾਰੇ ਤੋਂ ਬਾਅਦ। ਤੇ ਅੱਜ ਆਪਾਂ ਤੁਹਾਡੇ ਨਾਲ ਕਿਹੜੀ ਆਪਾਂ ਸਪਰੇਅ ਕਰਨ ਲੱਗੇ ਹਾਂ ਤੇ ਕਿਹੜੀ ਆਪਾਂ ਕਿੰਨੀ ਡੋਜ਼ ਲੈਣੀ ਹੈ ਤੇ ਕਿੰਨੇ ਰੁਪਈਆ ਆਪਾਂ ਨੂੰ ਉਹਦਾ ਖਰਚਾ ਕਿੱਲੇ ਦਾ ਆਇਆ ਹੈ ਤੇ ਕਿਹੜੀ ਕਿਹੜੀ ਆਪਾਂ ਸਪਰੇਅ ਕਰ ਰਹੇ ਹਾਂ, ਇਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਜਿਹੜੀ ਆਪਣੀ ਸੁਪਰੀਮ 110 ਵੈਰਾਈਟੀ, ਇਹਦੇ ਤੇ ਆਪਾਂ ਸਪਰੇਅ 1-2 ਦਿਨ ਤੱਕ ਕਰ ਦੇਣੀ ਹੈ ਤੇ ਜਿਹੜੀ ਆਪਣੀ PR 131 variety, ਉਹਦੇ ਤੇ ਆਪਾਂ 4-5 ਦਿਨਾਂ 'ਚ ਸਪਰੇਅ ਲੇਟ ਕਰਨੀ ਹੈ, ਕਿਉਂਕਿ ਉਹਦੇ ਤੇ ਜਿਹੜੀ ਆਪਣੀ ਫਲਾਵਰਿੰਗ ਸਟੇਜ ਚੱਲ ਰਹੀ ਹੈ ਥੋੜ੍ਹੀ, ਉਹਦੇ ਆਪਾਂ ਲੇਟ ਲਵਾਈ ਕੀਤੀ ਸੀ ਤੇ ਸੁਪਰੀਮ 110 ਵੈਰਾਈਟੀ ਦੀ ਆਪਣੀ ਅਗੇਤੀ ਆਪਾਂ ਲਵਾਈ ਕੀਤੀ ਸੀ। ਤੇ ਕਿਉਂਕਿ ਜਿਹੜੀ ਇਹ ਆਪਣੇ 15 ਤੋਂ 20 ਦਿਨ ਹੁੰਦੇ ਨੇ, ਚਾਹੇ ਕੋਈ ਵੀ ਵੈਰਾਈਟੀ ਹੈ, ਸੁਪਰੀਮ 110 ਹੈ, ਜਦੋਂ ਫਲਾਵਰਿੰਗ ਸਟੇਜ, ਜਦੋਂ ਆਪਾਂ ਝੋਨਾ ਨਿਸਰਨਾ ਜਾਂ ਗੋਭ ਤੋਂ ਲੈ ਕੇ ਨਿਸਾਰੇ ਤੱਕ, ਜਦੋਂ ਤੱਕ ਆਪਣੀ ਮਿਲਕ ਗ੍ਰੇਨ ਸਟੇਜ ਆਪਣੀ ਕੰਪਲੀਟ ਨਹੀਂ ਹੁੰਦੀ, ਇਹਨਾਂ ਦਿਨਾਂ ਦੇ ਵਿੱਚ ਯਾਨੀ ਕਿ 15-20 ਦਿਨ ਆਪਾਂ ਨੂੰ ਇਹ ਜਿਹੜੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਜੇਕਰ ਆਪਾਂ ਇਹਨਾਂ ਸਮਾਂ ਤੇ ਆਣ ਕੇ ਗਲਤੀਆਂ ਕਰਦੇ ਹਾਂ ਤਾਂ ਆਪਣੇ ਜਿਹੜੇ ਫੋਕ ਪੈਣ ਦੇ ਚਾਂਸ ਵੱਧ ਜਾਂਦੇ ਨੇ। ਤੇ ਕਿਉਂਕਿ ਜਿਹੜੀ ਫਲਾਵਰਿੰਗ ਸਟੇਜ ਤੇ ਜੇ ਆਪਾਂ ਸਪਰੇਅ ਕਰਾਂਗੇ ਤੇ ਆਪਣੀ ਜਿਹੜੀ ਫਲਾਵਰ ਆਪਣਾ ਇਹਨਾਂ ਦਾ ਬੂਰ ਦਾ ਨੁਕਸਾਨ ਹੋਵੇਗਾ, ਜਿਹਦੇ ਨਾਲ ਆਪਣੀ ਫੋਕ ਦੀ ਦਰ ਵੱਧ ਸਕਦੀ ਏ। ਜਾਂ ਇਸ ਸਟੇਜ ਤੇ ਆਣ ਕੇ ਜੇਕਰ ਆਪਾਂ ਜ਼ਮੀਨ ਨੂੰ ਸੋਕਾ ਲਵਾ ਦਿੰਦੇ ਆ ਪਾਣੀ ਨੂੰ, ਕਿਉਂਕਿ ਨਮੀ ਰੱਖਣਾ, ਜਦੋਂ ਫਲਾਵਰਿੰਗ ਸਟੇਜ ਚੱਲ ਰਹੀ ਇਹਦੇ ਵਿੱਚ ਆਪਾਂ ਜੇਕਰ ਪਾਣੀ ਪਤਲਾ ਪਤਲਾ ਰੱਖਾਂਗੇ ਤਾਂ ਬਹੁਤ ਆਪਾਂ ਨੂੰ ਵਧੀਆ ਰਿਜ਼ਲਟ ਮਿਲਦੇ ਨੇ। ਇਸ ਸਮੇਂ ਝੋਨਾ ਪਾਣੀ ਪੀਂਦਾ ਬਹੁਤ ਏ ਤੇ ਇਹਨਾਂ ਸਟੇਜਾਂ ਤੇ ਆਣ ਕੇ ਆਪਾਂ ਨੂੰ ਸਪਰੇਅ ਨਹੀਂ ਕਰਨੀ ਚਾਹੀਦੀ ਤੇ ਨਾ ਹੀ ਆਪਾਂ ਨੂੰ ਪਾਣੀ ਦਾ ਸੋਕਾ ਲਵਾਉਣਾ ਚਾਹੀਦਾ। ਤੇ ਬਾਕੀ ਜਿਹੜੀ PR 131 variety ਤੇ ਆਪਾਂ 3-4 ਦਿਨ ਆਪਾਂ ਲੇਟ ਸਪਰੇਅ ਕਰਾਂਗੇ, ਜਦੋਂ ਆਪਣੀ ਫਲਾਵਰਿੰਗ ਸਟੇਜ ਕੰਪਲੀਟ ਹੋ ਗਈ ਹੋਵੇਗੀ। ਤੇ ਸੁਪਰੀਮ 110 ਦੀ ਆਪਣੀ ਜਿਹੜੀ ਫਲਾਵਰਿੰਗ ਸਟੇਜ ਕੰਪਲੀਟ ਹੋ ਚੁੱਕੀ ਆ, ਆਪਾਂ 1-2 ਦਿਨ ਤੱਕ ਸਪਰੇਅ ਕਰ ਦੇਣੀ ਹੈ। ਤੇ ਕਿਸਾਨ ਵੀਰੋ, ਆਪਾਂ ਪਹਿਲਾਂ ਇੱਕ ਸਪਰੇਅ ਕਰ ਚੁੱਕੇ ਹਾਂ ਇਨਸੈਕਟੀਸਾਈਡ ਪਲੱਸ ਉੱਲੀਨਾਸ਼ਕ, ਆਪਾਂ ਪਹਿਲਾਂ ਵੀਡੀਓ ਵੀ ਪਾ ਚੁੱਕੇ ਹਾਂ। ਤੇ ਟਕੋਮੀ ਆਪਾਂ ਕੀਤੀ ਸੀ ਟਾਟਾ ਦੀ ਤੇ ਕੋਰਾਜਨ ਵੱਖ-ਵੱਖ ਖੇਤਾਂ ਦੇ ਵਿੱਚ, ਅੱਧੇ ਖੇਤ ਵਿੱਚ ਟਕੋਮੀ, ਅੱਧੇ ਖੇਤ ਵਿੱਚ ਆਪਾਂ ਕੀਤੀ ਸੀ ਕੋਰਾਜਨ ਤੇ ਨਾਲ ਆਪਾਂ ਉਹਦੇ ਇੱਕ ਕਸਟੋਡੀ ਵਾਲਾ ਟੈਕਨੀਕਲ। ਤੇ ਹੁਣ ਕਿਸਾਨ ਵੀਰੋ, ਜਿਹੜੀ ਆਪਾਂ ਦੂਜੀ ਸਪਰੇਅ ਆ, ਇਹਦੇ ਵਿੱਚ ਆਪਾਂ ਇਨਸੈਕਟੀਸਾਈਡ ਨਹੀਂ ਵਰਤ ਰਹੇ, ਕਿਉਂਕਿ ਹੁਣ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਪੱਤਾ ਲਪੇਟ ਜਾਂ ਸੁੰਡੀ ਜਾਂ ਗੋਭ ਦੀ ਸੁੰਡੀ ਦਾ ਕੋਈ ਇੰਨਾ ਜ਼ਿਆਦਾ ਅਟੈਕ ਦੇਖਣ ਨੂੰ ਨਹੀਂ ਮਿਲਦਾ। ਤੇ ਹੁਣ ਜਿਹੜੀ ਆਪਾਂ ਸਪਰੇਅ ਕਰਨੀ ਜੀ, ਇੱਕ ਆਪਾਂ ਕਰਨੀ ਤੇਲੇ ਵਾਲੀ, ਯਾਨੀ ਕਿ ਆਪਣੀ BPH ਤੋਂ, ਹੌਪਰ ਤੋਂ, ਤੇ ਇੱਕ ਸਪਰੇਅ ਆਪਾਂ ਕਰਨੀ ਜੀ ਉੱਲੀ ਨਾਸ਼ਕ ਤੋਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਾਰਿਸ਼ਾਂ ਦੇ ਕਾਰਨ ਉੱਲੀ ਦਾ ਹਮਲਾ ਹੋ ਸਕਦਾ। ਤੇ ਯਾਨੀ ਕਿ ਦੋ ਸਪਰੇਹਾਂ ਆਪਾਂ ਕਰਦੇ ਹਾਂ, ਇੱਕ ਪਹਿਲੇ ਸਾਰੇ ਤੋਂ ਪਹਿਲਾਂ ਕਰਦੇ ਹਾਂ, ਇੱਕ ਸਾਰੇ ਤੋਂ ਬਾਅਦ, ਜਦੋਂ ਆਪਣਾ ਬੂਰ ਦੀ ਪ੍ਰਕਿਰਿਆ ਕੰਪਲੀਟ ਹੋ ਚੁੱਕੀ ਹੁੰਦੀ ਏ। ਤੇ ਜਿਹੜੀ ਪਹਿਲੀ ਸਪਰੇਅ ਹਮੇਸ਼ਾ ਕਿਸਾਨ ਵੀਰੋ ਆਪਾਂ ਨੂੰ ਵਧੀਆ ਟੈਕਨੀਕਲ ਵਰਤਣੇ ਚਾਹੀਦੇ ਨੇ, ਤਾਂ ਜੋ ਜੇ ਆਪਣੇ 15 ਤੋਂ 20 ਦਿਨ ਆਸਾਨੀ ਨਾਲ ਆਪਣੇ ਝੋਨੇ ਨੂੰ ਨਿਕਲ ਜਾਣੇ। ਨਾ ਵੀ ਆਪਾਂ ਨੂੰ ਪਹਿਲੀ ਸਪਰੇਅ ਜੇਕਰ ਆਪਾਂ ਹਲਕੀ ਕਰ ਦਿੰਦੇ ਹਾਂ ਤੇ ਜੇਕਰ ਬਿਮਾਰੀ ਆ ਜਾਂਦੀ ਹੈ ਤੇ ਆਪਾਂ ਨੂੰ ਫਿਰ ਬੂਰ ਪੈਣ ਤੇ ਕਰਨੀ ਪੈ ਜੇ ਤੇ ਉਹਦੇ ਨਾਲ ਫਿਰ ਆਪਣਾ ਬੂਰ ਦਾ ਨੁਕਸਾਨ ਹੁੰਦਾ। ਪਹਿਲੀ ਸਪਰੇਅ ਇਨਸੈਕਟੀਸਾਈਡ ਉੱਲੀਨਾਸ਼ਕ ਆਪਾਂ ਨੂੰ ਹਮੇਸ਼ਾ ਹੀ ਵਧੀਆ ਕਰਨੇ ਚਾਹੀਦੇ ਨੇ। ਹਾਂ, ਹੁਣ ਤਾਂ ਤਕਰੀਬਨ ਹੀ ਵੱਖੋ ਵੱਖ ਟੈਕਨੀਕਲ ਆਪਾਂ ਨੂੰ ਹੋਰ ਕੰਪਨੀਆਂ 'ਚ ਮਿਲ ਜਾਂਦੇ ਨੇ, ਜਿਵੇਂ ਕਸਟੋਡੀਓ ਵਾਲੇ, ਐਮੀ ਸਟਾਰ ਵਾਲੇ, ਤੇ ਆਪਾਂ ਸਸਤੇ ਰੇਟਾਂ 'ਤੇ ਮਿਲ ਜਾਂਦੇ ਨੇ, ਉਹ ਵੀ ਤੁਸੀਂ ਕਰ ਸਕਦੇ ਹੋ, ਕਿਉਂਕਿ ਟੈਕਨੀਕਲ ਹੀ ਆਪਾਂ ਦੇਖ ਕੇ ਕਰਨੇ ਚਾਹੀਦੇ ਨੇ, ਕਿਉਂਕਿ ਜਿਹੜਾ ਇਹਨਾਂ ਦਾ ਪੇਟੈਂਟ ਟੁੱਟ ਟੁੱਟ ਚੁੱਕਿਆ। ਹੁਣ ਹਰ ਕੰਪਨੀ ਆਪਣੇ ਇਹ ਟੈਕਨੀਕਲ ਆਪਣੇ ਬਣਾਉਂਦੀਆਂ ਨੇ। ਕਈ ਕੰਪਨੀਆਂ ਨੇ, ਟਰੈਕਟਰ ਬ੍ਰਾਂਡ ਸ਼੍ਰੀ ਰਾਮ ਹੈ, ਵੱਖ ਵੱਖ ਤਰ੍ਹਾਂ ਦੀਆਂ ਕੰਪਨੀਆਂ ਬਣਾਉਂਦੀਆਂ ਨੇ, ਜਿਹੜੇ ਕਿ ਆਪਾਂ ਨੂੰ 1200-1300 ਤੋਂ ਲੈ ਕੇ 2023 ਵਿੱਚ ਵਿੱਚ ਆਪਾਂ ਨੂੰ ਉੱਲੀਨਾਸ਼ਕ ਵਧੀਆ ਆਪਾਂ ਨੂੰ ਟੈਕਨੀਕਲ ਮਿਲ ਜਾਂਦੇ ਨੇ। ਤੇ ਪਹਿਲੀ ਸਪਰੇਅ ਆਪਾਂ ਨੂੰ ਹਮੇਸ਼ਾ ਉੱਲੀਨਾਸ਼ਕ ਇਨਸੈਕਟੀਸਾਈਡ ਆਪਾਂ ਨੂੰ ਵਧੀਆ ਕਰਨੇ ਚਾਹੀਦੇ ਨੇ, ਤੇ ਜਿਹਦੇ ਨਾਲ ਆਪਾਂ ਨੇ ਫਿਰ 15 ਤੋਂ 20 ਦਿਨ ਨਿਕਲ ਜਾਣ ਤੇ ਉਸ ਤੋਂ ਬਾਅਦ ਜਦ ਆਪਣੀ ਮਿਲਕ ਗ੍ਰੇਨ ਸਟੇਜ ਸ਼ੁਰੂ ਹੁੰਦੀ ਹੈ, ਆਪਾਂ ਉਦੋਂ ਸਪਰੇਅ ਕਰ ਸਕਦੇ ਹਾਂ। ਯਾਨੀ ਕਿ ਬੂਰ ਪੈਣ ਤੇ ਆਪਾਂ ਨੂੰ ਸਪਰੇਅ ਨਹੀਂ ਕਰਨੀ ਚਾਹੀਦੀ, ਇਹਦੇ ਨਾਲ ਆਪਣਾ ਬੂਰ ਦਾ ਨੁਕਸਾਨ ਹੁੰਦਾ। ਤੇ ਕਿਸਾਨ ਵੀਰੋ, ਹੁਣ ਸਪਰੇਅ ਆਪਾਂ ਕਰਨ ਜਾ ਰਹੇ ਹਾਂ, ਇੱਕ ਕਰਨੀ ਆਪਾਂ ਜੀ ਪਲਾਂਟ ਹੋਪਰ ਤੋਂ, ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਹੈਗੀ ਜੀ ਪਾਈਮੈਟਰੋਜਨ ਧਾਨੁਕਾ ਕੰਪਨੀ ਦੀ। ਇਹਦੀ ਆਪਣੀ 120 ਗ੍ਰਾਮ ਡੋਜ਼ ਹੁੰਦੀ ਕਿੱਲੇ ਦੀ, ਤੇ ਇਹ ਕਿਸਾਨ ਵੀਰ ਆਪਣੇ 8.25 ਕਿੱਲਿਆਂ ਦੇ ਵਿੱਚ 1 ਕਿਲੋ ਪੈਂਦਾ ਤੇ ਆਪਾਂ ਨੂੰ 9 ਕਿੱਲਿਆਂ ਦੇ ਵਿੱਚ ਪਾ ਰਹੇ ਹਾਂ, ਕਿਉਂਕਿ ਇਸ ਵਾਰ ਅਜੇ ਤੱਕ ਅੱਜ ਦੀ ਡੇਟ ਤੱਕ ਆਪਣੇ ਏਰੀਏ ਦੇ ਵਿੱਚ ਕਿਤੇ ਥਾਂ ਤੇ ਵੀ ਆਪਣਾ ਹੌਪਰ ਦਾ ਅਟੈਕ, ਤੇਲੇ ਦਾ ਅਟੈਕ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤਕਰੀਬਨ ਹੀ ਸ਼ੁਰੂ ਹੋ ਜਾਂਦਾ ਹੈ। ਤੇ ਇਸ ਵਾਰ ਅਜੇ ਤੱਕ ਕੋਈ ਤੇਲੇ ਦਾ ਅਟੈਕ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ। ਬਾਕੀ ਫਿਰ ਵੀ ਆਪਾਂ ਰਿਸਕ ਕਿਉਂ ਲੈਣਾ, ਕਿਉਂਕਿ ਹੋ ਸਕੇ ਇੱਕ ਦੋ ਦਿਨ ਤੱਕ ਪੈ ਵੀ ਸਕਦਾ, ਤਾਂ ਫਿਰ ਆਪਾਂ ਨੂੰ ਦੁਬਾਰਾ ਸਪਰੇਅ ਕਰਨੀ ਪੈ ਸਕਦੀ ਸੀ। ਤੇ ਕਿਉਂਕਿ ਜਦ ਤੇਲੇ ਦਾ ਅਟੈਕ ਬਹੁਤ ਜ਼ਿਆਦਾ ਹੁੰਦਾ ਹੈ ਤੇ ਫਿਰ ਆਪਣੇ ਜਿਹੜੇ ਖੇਤਾਂ ਦਾ ਜ਼ਿਆਦਾ ਨੁਕਸਾਨ, ਝਾੜ ਦਾ ਜ਼ਿਆਦਾ ਨੁਕਸਾਨ ਕਰ ਜਾਂਦਾ, ਕਿਉਂਕਿ ਉੱਲੀਨਾਸ਼ਕ ਤੇਲੇ ਦਾ ਅਟੈਕ ਜ਼ਿਆਦਾ ਆਪਣੇ ਝਾੜ ਦਾ ਨੁਕਸਾਨ ਕਰਦਾ। ਓਨਾ ਨੁਕਸਾਨ ਆਪਣੀ ਗੋਭ ਦੀ ਸੁੰਡੀ ਜਾਂ ਪੱਤਾ ਲਪੇਟ ਨਹੀਂ ਕਰਦੀ, ਜਿੰਨਾ ਜਿਹੜੇ ਦੋ ਬਿਮਾਰੀਆਂ ਨੇ, ਉੱਲੀ ਵਾਲੀ ਬਿਮਾਰੀ, ਉੱਲੀਨਾਸ਼ਕ ਤੇ ਜਾਂ ਆਪਣਾ ਤੇਲੇ ਦਾ ਅਟੈਕ ਬਹੁਤ ਜ਼ਿਆਦਾ ਆਪਣਾ ਖਤਰਿਆ ਝਾੜ ਦਾ ਨੁਕਸਾਨ ਕਰ ਸਕਦਾ। ਇਹ ਆਪਾਂ ਪਾਈਮੈਟਰੋਜਿਨ, ਇਹ 8.25 ਕਿੱਲਿਆਂ ਵਿੱਚ ਡੋਜ਼ ਬਣਦੀ, ਆਪਾਂ 9 ਕਿੱਲਿਆਂ ਦੇ ਵਿੱਚ ਇਹਨੂੰ ਪਾ ਰਹੇ ਹਾਂ। 1 ਕਿਲੋ ਦਾ ਜਿਹੜਾ ਇਹਦਾ ਰੇਟ ਹੈਗਾ ਜੀ, ਇਹ ਆਪਾਂ ਨੂੰ 2000 ਦਾ ਮਿਲਿਆ ਧਾਨੁਕਾ ਕੰਪਨੀ ਦਾ ਪਾਈਮੈਟਰੋਜਿਨ, ਜਿਹੜਾ ਕਿ ਚੈਸ ਵਾਲਾ ਟੈਕਨੀਕਲ ਏ। ਤੇ ਹੋਰ ਵੀ ਕਈ ਕੰਪਨੀਆਂ ਦੇ ਆਉਂਦੇ ਨੇ। ਬਾਕੀ ਤੁਸੀਂ ਵੀ ਦੱਸਿਆ ਜੇ ਪਾਈਮੈਟਰੋਜਿਨ ਵਰਤ ਰਹੇ ਹੋ ਤੇ ਤੁਹਾਨੂੰ ਕੀ ਰੇਟ ਤੁਹਾਨੂੰ ਮਿਲਿਆ, ਕਿਹੜੀ ਕੰਪਨੀ ਦਾ ਤੁਹਾਨੂੰ ਮਿਲਿਆ। ਇਹ ਆਪਾਂ 9 ਕਿੱਲਿਆਂ ਦੇ ਵਿੱਚ ਪਾ ਰਹੇ ਹਾਂ, ਯਾਨੀ ਕਿ 110 ਗ੍ਰਾਮ, 110 ਤੋਂ 111 ਗ੍ਰਾਮ ਆਪਣੇ ਕਿੱਲੇ ਦੇ ਹਿਸਾਬ ਦੀ ਡੋਜ਼ ਆ ਆ ਗਈ ਹੈ। ਤੇ ਇਹਦੇ ਨਾਲ ਕਿਸਾਨ ਵੀਰੋ ਆਪਾਂ ਪਾ ਰਹੇ ਹਾਂ ਉੱਲੀ ਨਾਸ਼ਕ ਕਸਟੋਡੀਓ ਵਾਲਾ ਟੈਕਨੀਕਲ ਆਪਾਂ ਰਿਪੀਟ ਕਰ ਰਹੇ ਹਾਂ। ਪਿਛਲੀ ਵਾਰ ਵੀ ਆਪਾਂ ਕਸਟੋਡੀਓ ਦਾ ਟੈਕਨੀਕਲ ਪਾਇਆ ਸੀ, ਹੁਣ ਫੇਰ ਆਪਾਂ ਇਹੋ ਟੈਕਨੀਕਲ ਰਿਪੀਟ ਕਰ ਰਹੇ ਹਾਂ, ਕਸਟੋਡੀਓ ਵਾਲਾ ਐਜ਼ੋਕਸੀਸਟ੍ਰੋਬਿਨ ਪਲੱਸ ਆਪਾਂ ਟੈਬੂਕੋਨਾਜ਼ੋਲ। ਵਧੀਆ ਇਸ ਦੇ ਵੀ ਰਿਜ਼ਲਟ ਨੇ ਵੀ ਆਪਾਂ ਬਾਈ ਨੇਮ ਨਹੀਂ ਲੈ ਰਹੇ, ਕਿਸੇ ਹੋਰ ਕੰਪਨੀ ਦੇ ਵਿੱਚ ਆਪਾਂ ਇਹਨੂੰ ਵਰਤ ਰਹੇ ਹਾਂ। ਪਹਿਲੀ ਵਾਰ ਵੀ ਆਪਾਂ ਹੋਰ ਕੰਪਨੀ ਵਿੱਚ ਕੀਤਾ ਸੀ, ਉਹ ਆਪਾਂ ਨੂੰ ਮਿਲਿਆ ਸੀ 1280 ਰੁਪਏ ਦਾ। ਕਸਟੋਡੀਓ ਵਾਲਾ ਆਪਾਂ ਟੈਕਨੀਕਲ ਵਰਤ ਰਹੇ ਹਾਂ, ਇਹ ਆਪਾਂ ਨੂੰ ਕਿਸਾਨ ਵੀਰੋ 1300 ਦਾ ਲੀਟਰ ਮਿਲਿਆ।
ਇਹ ਆਪਾਂ ਨੂੰ ਇੱਕ 1300 ਦਾ ਲੀਟਰ ਮਿਲਿਆ, ਸੇਮ ਟੈਕਨੀਕਲ ਨੇ ਕਿ ਐਜ਼ੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ। ਤੇ ਇਸ ਵਾਰ ਆਪਾਂ ਦੂਜਾ ਇਹ ਦੋਨੋਂ ਸਪਰੇਅ ਆਪਾਂ ਆਪਣੇ ਖੇਤ ਵਿੱਚ ਕਰ ਰਹੇ ਹਾਂ। ਇਨਸੈਕਟੀਸਾਈਡ ਦੀ ਆਪਾਂ ਨੂੰ ਹੁਣ ਜ਼ਰੂਰਤ ਨਹੀਂ ਹੈ। ਤੇ ਜਿਹੜੀ supreme 110 ਵੈਰਾਈਟੀ ਦੀ ਆਪਾਂ 1-2 ਦਿਨ ਤੱਕ ਆਪਾਂ ਸਪਰੇਅ ਕਰ ਦੇਣੀ ਹੈ। ਤੇ ਜਿਹੜਾ ਆਪਣਾ ਇਹ ਜਾਣੀ ਕਿ PR 131 variety ਥੋੜ੍ਹਾ ਉਹਦੀ ਲੇਟ ਲਵਾਈ ਹੋਈ ਸੀ, ਤੇ ਉਹਦਾ ਆਪਾਂ ਤਕਰੀਬਨ ਹੀ 4-5 ਦਿਨ ਤੱਕ ਜਦੋਂ ਫਲਾਵਰਿੰਗ ਸਟੇਜ ਕੰਪਲੀਟ ਹੋ ਜਾਂਦੀ ਹੈ, ਜਦ ਤੱਕ ਆਪਣੇ ਖੇਤ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਦਾ ਅਟੈਕ ਜਾਂ ਆਪਾਂ ਹੋਰ ਕਹਿ ਦਈਏ ਉੱਲੀ ਨਾਸ਼ਕ ਦੀ ਕੋਈ ਵੀ ਆਪਣੇ ਖੇਤ ਵਿੱਚ ਅਜੇ ਤੱਕ ਕੋਈ ਸਮੱਸਿਆ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਪਹਿਲੀ ਸਪਰੇਅ ਵੀ ਆਪਾਂ ਟੈਕਨੀਕਲ ਵਧੀਆ ਕੀਤੇ ਨੇ। ਤੇ ਜਾਣੀ ਕਿ ਜਦੋਂ ਗੋਭ ਸਮੇਂ ਆਪਾਂ ਕਰਦੇ ਹਾਂ, ਉਸ ਤੋਂ ਬਾਅਦ ਫਿਰ 15-20 ਦਿਨ ਆਪਣੇ ਅਰਮਾਨ ਨਾਲ ਲੰਘ ਜਾਂਦੇ ਨੇ। ਉਸ ਤੋਂ ਬਾਅਦ ਫਿਰ ਆਪਾਂ ਨੇ ਸਾਰੇ ਸਮੇਂ ਨਿਸਾਰੇ ਤੋਂ ਬਾਅਦ ਜਦੋਂ ਆਪਣੀ ਮਿਲਕ ਗ੍ਰੇਨ ਸਟੇਜ ਸ਼ੁਰੂ ਹੋ ਜਾਂਦੀ ਹੈ, ਆਪਾਂ ਉਦੋਂ ਜਦੋਂ ਆਪਣੀ ਬੂਰ ਦੀ ਪ੍ਰਕਿਰਿਆ ਕੰਪਲੀਟ ਹੋ ਜਾਂਦੀ ਹੈ, ਉਦੋਂ ਆਪਾਂ ਫਿਰ ਸਪਰੇਅ ਆਪਾਂ ਦੂਜੀ ਕਰਦੇ ਨੇ। ਬਸ ਇਸ ਤੋਂ ਬਾਅਦ ਆਪਾਂ ਲਾਸਟ ਸਪਰੇਅ, ਇਸ ਤੋਂ ਬਾਅਦ ਆਪਾਂ ਹੁਣ ਕੋਈ ਸਪਰੇਅ ਨਹੀਂ ਕਰਨੀ, ਕਿਉਂਕਿ ਇਹਨਾਂ ਜਿਹੜੇ ਦੋਨਾਂ ਵੈਰਾਈਟੀਆਂ ਨੂੰ ਕੋਈ ਜ਼ਿਆਦਾ ਬਿਮਾਰੀਆਂ ਦਾ ਅਟੈਕ ਦੇਖਣ ਨੂੰ ਨਹੀਂ ਮਿਲਦਾ। ਆਪਾਂ ਪਿਛਲੇ 3-4 ਸਾਲਾਂ ਤੋਂ ਲਗਾ ਰਹੇ ਹਾਂ supreme 110 ਤੇ ਜਿਹੜੀ ਆਪਣੀ PR 131 variety ਵੀ ਇਹ ਥੋੜ੍ਹਾ ਕੁ ਆਪਾਂ ਲੇਟ ਸ਼ੁਰੂ ਕੀਤੀ ਸੀ, ਯਾਨੀ ਕਿ ਪਿਛਲੇ ਸਾਲ ਲਗਾਈ ਸੀ ਤੇ ਵਧੀਆ ਝਾੜ ਵੀ ਆਉਂਦੇ ਸੀ ਤੇ ਆਪਣੀ ਜਿਹੜੇ ਬਿਮਾਰੀਆਂ ਦਾ ਅਟੈਕ ਬਹੁਤ ਘੱਟ ਆਉਂਦਾ। ਆਪਾਂ ਦੋ ਸਪਰੇਹਾਂ ਦੇ ਨਾਲ ਬਸ ਆਪਾਂ ਇਹ ਦੋ ਸਪਰੇਹਾਂ ਹੀ ਕਰਦੇ ਹਾਂ ਆਪਾਂ ਇਹਨਾਂ ਦੇ ਆਪਣੀਆਂ ਵੈਰਾਈਟੀਆਂ ਨੂੰ। ਬਾਕੀ ਆਪਾਂ ਨੂੰ ਫਲਾਵਰਿੰਗ ਸਟੇਜ ਤੇ ਪਾਣੀ ਦੀ ਘਾਟ ਨਹੀਂ ਆਉਣ ਦੇਣੀ ਚਾਹੀਦੀ। ਆਪਣੇ ਖੇਤਾਂ ਵਿੱਚ ਨਮੀ ਹੋਣਾ ਜ਼ਰੂਰੀ ਹੈ। ਜਦੋਂ ਫਲਾਵਰਿੰਗ ਸਟੇਜ ਹੁੰਦੀ, ਆਪਾਂ ਪਤਲਾ ਪਤਲਾ ਪਾਣੀ ਵੀ ਆਪਣੇ ਖੇਤਾਂ ਵਿੱਚ ਹੋਣਾ ਜ਼ਰੂਰੀ ਹੈ। ਤੇ ਆਪਾਂ ਨੂੰ ਨਾ ਫਲਾਵਰਿੰਗ ਸਟੇਜ ਤੇ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ, ਕਿਉਂਕਿ ਜੇ ਸਪਰੇਅ ਇਸ ਸਮੇਂ ਆਪਾਂ ਜੇਕਰ ਲਾਪਰਵਾਹੀ ਜਾਂ ਗਲਤੀ ਕਰਦੇ ਹਾਂ ਤਾਂ ਆਪਣੀ ਜਿਹੜੀ ਫੋਕ ਆਪਾਂ ਜ਼ਿਆਦਾ ਬਣ ਸਕਦੀ ਹੈ। ਬਾਕੀ ਇਹਨਾਂ ਗੱਲਾਂ ਕਰਕੇ ਹੀ ਜੋ ਜੋ ਮੌਸਮ ਕਰਦਾ ਹੁੰਦਾ ਤਾਂ ਆਪਾਂ ਕੋਈ ਨਹੀਂ ਕਰ ਸਕਦੇ। ਬਾਕੀ ਜਿਹੜੀਆਂ ਆਪਣੇ ਹੱਥ ਗਲਤੀਆਂ ਨੇ, ਪਾਣੀ ਦੀ ਕਮੀ ਨਾਲ ਸੋਕਾ ਨਾ ਫਸਲ ਨੂੰ ਆਉਣ ਦਿਓ। ਜੇ ਫਲਾਵਰਿੰਗ ਸਟੇਜ ਤੇ ਆਪਾਂ ਨੂੰ ਨਾ ਕੋਈ ਸਪਰੇਅ, ਕਿਉਂਕਿ ਇਸ ਸਮੇਂ ਫਸਲ ਨੂੰ ਡਿਸਟਰਬ ਨਹੀਂ ਕਰਨਾ ਚਾਹੀਦਾ, ਨਹੀਂ ਤੇ ਫਲਾਵਰਿੰਗ ਦੀ ਆਪਣਾ ਬੂਰ ਦਾ ਨੁਕਸਾਨ ਹੁੰਦਾ, ਜਿਹਦੇ ਨਾਲ ਫਿਰ ਆਪਣੀ ਜ਼ਿਆਦਾ ਫੋਕ ਦੇਖਣ ਨੂੰ ਮਿਲ ਸਕਦੀ ਹੈ। ਤੇ ਬਾਕੀ ਜੋ ਝਾੜ ਮੌਸਮ ਤੇ ਡਿਪੈਂਡ ਹੈ, ਜੇ ਮੌਸਮ ਫਸਲ ਦੇ ਅਨੁਕੂਲ ਹੈ, ਆਪਾਂ ਨੂੰ ਝਾੜ ਦੇਖਣ ਨੂੰ ਬਹੁਤ ਵਧੀਆ ਮਿਲਦਾ। ਪਿਛਲੇ ਸਾਲ ਵੀ ਬਹੁਤ ਵਧੀਆ ਆਪਣੇ ਝਾੜ ਆਏ ਸੀ। ਤੇ ਹੋਰ ਆਪਾਂ ਪਹਿਲੇ ਵੀਡੀਓ ਵਿੱਚ ਦੱਸਦੇ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਆਪਾਂ ਕੋਈ ਦਾਣੇਦਾਰ ਜ਼ਹਿਰ ਜਾਂ ਹੋਰ ਕੁਝ ਚੀਜ਼ਾਂ ਆਪਾਂ ਖੇਤਾਂ ਵਿੱਚ ਨਹੀਂ ਪਾਉਂਦੇ। ਤੇ ਝਾੜ ਵੀ ਆਪਣੇ ਬਹੁਤ ਵਧੀਆ ਝਾੜ ਹੁੰਦੇ। ਪਿਛਲੇ ਤੁਸੀਂ ਵੀਡੀਓ ਦੇਖ ਸਕਦੇ ਹੋ, ਕੋਈ ਪਦਾਨ ਆਪਾਂ ਕਲੋਰੋ ਵਗੈਰਾ ਨਹੀਂ ਪਾਉਂਦੇ ਤੇ ਝਾੜ ਵੀ ਆਪਣੇ ਬਹੁਤ ਵਧੀਆ ਝਾੜ ਆਉਂਦੇ ਨੇ। ਵੀ ਝਾੜ ਜਿੰਨਾ ਜਿਹੜੇ ਵੀਰ ਪਾਉਂਦੇ ਉਹਨਾਂ ਨਾਲੋਂ ਝਾੜ ਘੱਟ ਆਉਂਦਾ, ਉਹਨਾਂ ਨਾਲੋਂ ਝਾੜ ਆਪਣਾ ਵੱਧ ਹੀ ਆਉਂਦਾ। ਤੇ ਬਾਕੀ ਝਾੜ ਜੋ ਹੁੰਦਾ ਮੌਸਮ ਤੇ ਆਉਂਦਾ, ਬਾਕੀ ਆਪਣੀ ਸਿਹਤ ਆਪਣੀ ਸੰਭਾਲ ਤੇ ਆਉਂਦਾ। ਜਿੰਨੇ ਕੁ ਆਪਾਂ ਫਸਲ ਦੀ ਸੰਭਾਲ ਕਰਦੇ ਹਾਂ, ਜੇਕਰ ਆਪਾਂ ਲਾਪਰਵਾਹੀ ਜਾਂ ਗਲਤੀਆਂ ਨਹੀਂ ਕਰਦੇ ਤਾਂ ਝਾੜ ਆਪਾਂ ਨੂੰ ਦੇਖਣ ਨੂੰ ਜ਼ਰੂਰ ਬਹੁਤ ਵਧੀਆ ਮਿਲਦਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।